ਮੇਰਾ ਜਾਨੀ ਮੈਥੋਂ ਰੁੱਸਿਆ ਏ, ਮੇਰਾ ਜਾਨੀ ਮੈਥੋਂ ਰੁੱਸਿਆ ਏ, ਖੌਰੇ ਕਿੱਥੇ ਘੁੱਸਿਆ ਏ। ਨਾ ਉਹ ਸਮਝੇ ਪੀੜਾਂ, ਨਾ ਸਮਝੇ ਰਮਜ਼ਾਂ ਨੂੰ, ਮੈਨੂੰ ਲੱਗਦਾ ਰਿਸ਼ਤਾ ਬੁੱਸਿਆ ਏ। ਮੈਨੂੰ ਲੱਗਦਾ ਰਿਸ਼ਤਾ ਬੁੱਸਿਆ ਏ। ਮੈਨੂੰ ਇੰਜ ਲੱਗੇ ਉਹ ਗਲਤ ਹੱਥੀਂ ਚੜ੍ਹ ਗਿਆ ਏ। ਮੈਨੂੰ ਇੰਜ ਲੱਗੇ ਉਹ ਗਲਤ ਹੱਥੀਂ ਚੜ੍ਹ ਗਿਆ ਏ, ਜਦੋਂ ਦਾ ਮੈਥੋਂ ਖੁੱਸਿਆ ਏ। ਉਸ ਭਟਕਣ ਨੂੰ ਗਲ ਲਾਇਆ ਏ, ਉਸ ਭਟਕਣ ਨੂੰ ਗਲ ਲਾਇਆ ਏ, ਨਾ ਟਿਕਾਉ ਉਹਨੂੰ ਭੁੱਸਿਆ ਏ, ਨਾ ਟਿਕਾਉ ਉਹਨੂੰ ਭੁੱਸਿਆ ਏ। ਸੰਧੂ ਨਿੱਤ ਮੰਗਾਂ ਦੁਆਵਾਂ, ਸੰਧੂ ਨਿੱਤ ਮੰਗਾਂ ਦੁਆਵਾਂ, ਯਾ ਅੱਲਾ ਖੈਰ ਕਰੀਂ, ਯਾ ਅੱਲਾ ਰੱਖ ਰੱਖੀਂ, ਜਿਹੜਾ ਮੰਜ਼ਲ ਕੋਲੋਂ ਘੁੱਸਿਆ ਏ, ਜਿਹੜਾ ਮੰਜ਼ਲ ਕੋਲੋਂ ਘੁੱਸਿਆ ਏ, ਜਿਹੜਾ ਮੰਜ਼ਲ ਕੋਲੋਂ ਘੁੱਸਿਆ ਏ।